ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜਸਪਾਲ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾ। ਸੋਹਣੀਆਂ ਜਰਸੀਆਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਵਾ, ਦੋਵਾਂ ਮਗਰ ਹੀ ਵੱਛੀਆਂ ਵਾ ਤੇ ਇੱਕ ਐਂਡ ਤੇ ਆ ਗੱਭਣ ਤੁਹਾਨੂੰ ਦਿਖਾਉਣੀ। ਬਿਲਕੁਲ ਨਾਰਮਲ ਜਿਹੇ ਰੇਟ 'ਚ ਤੁਹਾਨੂੰ ਆਹ ਵਾਲੀ ਗੱਭਣ ਤੁਹਾਨੂੰ ਦਿਖਾਵਾਂਗੇ। ਵੀਡੀਓ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਵੱਢ ਲੀਆਂ ਕਣਕਾਂ ਕਣਕਾਂ ਫਿਰ?
ਕਣਕਾਂ ਵੱਢੀਆਂ ਏ, ਹਾਂਜੀ, ਸਾਂਭੀਆਂ ਗਈਆਂ ਜੇ, ਬਾਕੀ ਬੱਦਲ ਨਹੀਂ ਐਤਕੀ ਖਹਿੜਾ ਛੱਡਣ ਡਿਆ।
ਆਹ ਮੀਂਹ ਤੇ ਰੋਜ਼ ਹੀ ਆ ਜਾਂਦਾ ਨਾ।
ਚਲੋ ਇਹ ਆ ਵੀ ਸਾਰੇ ਕਿਸਾਨ ਭਰਾ ਵੀਰ ਆਪਣੇ ਫਸਲਾਂ ਸਾਂਭੀਆਂ ਜਾਣ ਤੇ ਫੇਰ ਹੀ ਵਧੀਆ ਕੰਮ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਆਪਣਾ ਜਸਪਾਲ ਸਿੰਘ ਜੀ, ਪਿੰਡ ਪ੍ਰਾਚਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫਤਿਹਗੜ੍ਹ ਚੂੜੀਆਂ ਲਾਗੇ ਹੀ ਹੈ ਤੁਹਾਨੂੰ।
ਫਤਿਹਗੜ੍ਹ ਚੂੜੀਆਂ ਸਾਨੂੰ 7 ਕਿਲੋਮੀਟਰ ਪੈ ਜਾਂਦਾ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 7347316950, ਇੱਕ ਨੰਬਰ ਹੋਰ ਹੈ 9855305644।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਚੰਗੀ ਸਾਂਭੀ ਸੁੰਭੀ ਆ ਤੇ ਚੰਗੇ ਬੋਡੀ weight ਦੀ ਆ।
ਬਾਕੀ ਹਰਪ੍ਰੀਤ ਜੀ ਬੜੀ ਠੰਡੀ ਠੰਡੀ ਹੈ, ਭਾਵੇਂ ਇਦਾਂ ਹੀ ਬਹਿ ਜਾਓ, ਥੱਲੇ ਚੱਡਾ ਛੱਡਣ ਦੀ ਵੀ ਲੋੜ ਨਹੀਂ ਗੀ।
ਠੀਕ ਆ। ਤੇ ਠੀਕ ਹੈ, ਕਿੰਨਾ ਚਿਰ ਹੋਇਆ ਸੂਈ ਨੂੰ?
ਵੱਛੀ ਇਹਦੇ ਮਗਰ। ਸੂਈ ਨੂੰ ਹਰਪ੍ਰੀਤ ਜੀ ਕੋਈ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਵਾ।
ਹਾਂਜੀ, ਮੌਕੇ ਤੇ ਦੁੱਧ ਹੈਗਾ ਤਾਂ 15 ਕਿਲੋ, ਪਰ 13 ਕਿਲੋ ਦੀ ਗਾਰੰਟੀ ਦੇਵਾਂਗੇ।
ਕਿੰਨਾ ਮੌਕੇ ਤੇ ਦੁੱਧ ਤਿਆਰ ਬਿਲਕੁਲ? ਅੱਛਾ, ਬਿਲਕੁਲ ਜਿਹੜਾ ਤਿਆਰ ਆ।
ਬਿਲਕੁਲ ਜਿਹੜਾ ਤਿਆਰ ਹੈ, ਭਾਵੇਂ ਦੋ ਟਾਈਮ ਕੋਈ ਚਵਾ ਲੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਕੋਈ 15-16 ਕਿਲੋ ਚਵਾਈ ਜਾਊਗੀ ਆਰਾਮ ਨਾਲ।
ਠੀਕ ਆ। ਆਹ ਇਹ ਕਿ ਬਾਕੀ ਗਰਮੀ ਦੇ ਹਿਸਾਬ ਨਾਲ ਗਾੜੀ 15-16 ਚਵਾਈ ਜਾਵੇ ਤੇ ਦੁੱਧ ਵੀ ਸੰਘਣਾ ਤੇ ਨਾ ਕੋਈ ਗਰਮੀ ਦੀ ਏਡੀ ਗੱਲ ਹਨਾ।
ਸਾਂਭਣ ਵਾਲੀ। ਹਾਂਜੀ ਹਾਂਜੀ, ਬਿਲਕੁਲ ਜੀ, ਮੱਝਾਂ ਵਰਗਾ ਦੁੱਧ ਹੋਣਾ ਇਹਦਾ।
ਨਾ ਕਦੇ ਚਿੱਚੜ ਪੈਣਾ ਨਾ
ਤੇ ਬੱਚਾ ਕੀ ਆ ਜੇ ਇਹਦੇ ਮਗਰ?
ਹਾਂਜੀ ਹਾਂਜੀ, ਵੱਛੀ ਜੀ।
ਚਵਾ ਚੁ ਓਕੇ ਪੂਰਾ?
ਹਾਂਜੀ, ਬਿਲਕੁਲ ਜੀ, ਓਕੇ ਜੀ, ਧਾਰਾਂ ਮਰਾ ਦਿੰਦੇ ਆ।
ਚਲੋ ਦਿਖਾ ਹੀ ਦਿਓ ਫਿਰ, ਛੱਡੋ ਹਾਂ ਬੱਚਾ। ਆਹ ਵੱਛੀ ਜੀ ਮਗਰ ਤਾਜ਼ਾ ਤਾਜ਼ਾ ਹੀ ਆ ਬੱਚਾ ਜਿਹੜਾ। ਹਾਂ, ਵੱਛੀ ਛੱਡਤੀ ਥੱਲੇ। ਹਾਂ, ਦੇਖ ਸਕਦੇ ਚਵਾ ਇਹਦਾ ਇੱਕ ਵਾਰੀ। ਬਾਕੀ ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਆ ਜਿਹੜਾ।
ਹਾਂਜੀ। ਹਰਪ੍ਰੀਤ ਜੀ, ਬਹੁਤ ਚੋਣ ਵਧੀਆ ਕੇ।
ਬਾਕੀ ਇਹ ਹੈ ਕਿ ਘਰ ਚੋਣ ਵਾਸਤੇ ਗਾਂ ਜਿਹੜੀ ਚੰਗੀ ਹੈ, ਜਿਹਨੇ ਘਰੇ ਇੱਕ ਅੱਧੀ ਗਾਂ ਰੱਖਣੀ ਆ ਉਹ ਵੀਰ ਵਾਸਤੇ ਚੰਗੀ ਹੈ ਜਿਹੜੀ। ਇੱਕ ਵਾਰੀ ਥਣ ਦਿਖਾ ਦਈਏ ਤੇ ਇੱਕ ਵਾਰੀ ਲਾਗੇ ਤੋਂ ਇਸ ਤਰ੍ਹਾਂ। ਹਾਂ, ਦੇਖ ਸਕਦੇ ਗੁਲਾਬੀ ਰੰਗ ਦੇ ਥਣ ਤੇ ਕਾਫੀ ਗੈਪ ਤੇ ਚੰਗਾ ਥਣ, ਸੋਹਣਾ ਥਣ ਲੱਗਾ ਤੇ ਹਵਾਨੇ ਤੇ ਵੀ ਨਾੜਾਂ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਦਿਖਣ ਹੈ। ਲਿਆ ਖੋਲੋ ਹਾਂ ਫਿਰ ਤੋਰੀਏ ਇਹਨੂੰ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ। ਤੇ ਬਾਕੀ ਰੰਗ ਵੀ ਕਾਫੀ ਪਿਆਰਾ ਵਾ ਜਿਹੜਾ ਇਹਦਾ।
ਮਗਰ ਵੀ ਇਹਦੇ ਵੱਛੀ ਆ ਤੇ ਆਪ ਵੀ ਜਿਹੜੀ ਠੰਡੀ ਧੀਰੀ ਆ, ਚੰਗੇ ਸੋਹਣੇ ਥਣ ਹਵਾਨੇ ਦੀ ਮਾਲਕ ਆ ਜਿਹੜੀ, ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ। ਥਣ ਇਹਦੇ ਲਾਗੇ ਤਾਂ ਫਿਰ ਤੋਂ ਦੇਖ ਸਕਦੇ ਜੀ ਇੱਕ ਵਾਰੀ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖ ਦਈਏ ਤਾਂ ਆਪਾਂ?
ਵੀਰ ਜੀ, ਮੁੱਲ ਤਾਂ 55,000 ਰੁਪਈਆ ਕਰਦੇ ਆ।
ਅੱਛਾ, 52,000 ਦੀ ਦੇ ਦੋਗੇ?
ਹਾਂਜੀ, 52 ਦੀ ਦੇ ਦਾਂਗੇ ਜੀ। ਹਾਂਜੀ, 50 ਦੀ ਦੇ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ ਮਾਣ?
ਹਾਂ, ਹਾਂਜੀ
ਠੀਕ ਹੈ, ਚਲੋ ਕੋਈ ਫੋਨ ਲਾਵੇ, ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਵੀਰ ਜੀ, ਕਰ ਦਾਂਗੇ। ਹਾਂਜੀ,
ਠੀਕ ਹੈ। ਤੇ ਹੁਣ ਇੱਕ ਆ ਵੀ ਤਾਜੀ ਸੂਈ ਜੀ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਕੋਈ ਪੰਜਵਾਂ ਛੇਵਾਂ ਦਿਨ ਆ ਜੀ।
ਪੰਜਵਾਂ ਛੇਵਾਂ ਦਿਨ ਆ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੀ,
ਇਹਦੇ ਕੋਲ 11-12 ਕਿਲੋ ਆ, ਪਰ 10 ਕਿਲੋ ਦੀ ਗਾਰੰਟੀ ਦੇਵਾਂਗੇ ਜੀ।
ਜਿਹੜਾ ਮੌਕੇ ਤੇ ਘਰੋਂ ਚਵਾ ਕੇ ਦੋ?
ਮੌਕੇ ਤੇ ਤਿਆਰ ਆ, ਭਾਵੇਂ ਕੋਈ ਦੋ ਟਾਈਮ ਚਵਾ ਲੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਇਹ ਵੀ 12-13 ਕਿਲੋ ਤਾਂ ਆਰਾਮ ਨਾਲ, 14 ਵੀ ਚਵਾ ਸਕਦੀ ਹੈ।
ਠੀਕ ਹੈ।
ਹਾਂਜੀ, ਬਿਲਕੁਲ ਜੀ, ਓਕੇ, ਆਪਾਂ ਧਾਰਾਂ ਮਰਾ ਦਾਂਗੇ ਵੀਰ ਜੀ।
ਤੇ ਚਵਾ ਚੂ ਇਹਦਾ ਵੀ ਓਕੇ ਪੂਰਾ? ਚਲੋ ਇਹਦੇ ਵੀ ਦਿਖਾਈ ਦਈਏ ਚਵਾ, ਫੇਰ ਹੀ ਤੋਰ ਕੇ ਦਿਖਾਉਂਦੇ ਆ। ਇਹਦਾ ਸੂਆ ਕਿੰਨਵਾਂ ਜੀ?
ਸੂਆ ਪਹਿਲਾਂ ਹੀ ਜੇ ਹਰਪ੍ਰੀਤ ਜੀ ਇਹਦਾ।
ਅੱਛਾ, ਪਹਿਲਾਂ ਹੀ ਸੂਆ ਆ, ਕੋਈ ਔਲ ਊਲ ਤੇ ਨਹੀਂ ਕਰਦੀ?
ਬਿਲਕੁਲ ਨਹੀਂ ਜੀ, ਠੰਡੀ
ਚਲੋ ਛੱਡੋ, ਬੱਚਾ ਫਿਰ ਦਿਖਾ ਦਿੰਦੇ ਆ। ਤੇ ਮਗਰ ਇਹਦੇ ਵੱਛੀ, ਇਹਦੇ ਮਗਰ ਵੀ ਵੱਛੀ ਆ ਜਿਹੜੀ, ਤਾਜ਼ਾ ਹੀ ਆ ਬੱਚਾ ਜਿਹੜਾ ਹੱਲੇ ਹਾਂ ਦੇਖ ਸਕਦੇ ਆ।
ਵੱਛੀ ਜੇ ਇਹਦੇ ਮਗਰ ਵੀ ਹਰਪ੍ਰੀਤ। ਬਾਲਟੀ ਲਿਆਓ।
ਥਣ ਇਹਦੇ ਵੀ ਆਪਾਂ ਇੱਕ ਵਾਰੀ ਲਾਗੇ ਤੇ ਦੇਖ ਸਕਦੇ, ਚੰਗਾ ਥਣ ਜਿਹੜਾ। ਦਿਖਾ ਦਿਓ ਚਵਾ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਇਹਨਾਂ ਨੂੰ,
ਨਾ ਜੀ ਨਾ, ਕੋਈ ਰੱਸੀ ਨਹੀਂ ਪਾਉਣੀ ਕੋਈ।
ਪਹਿਲਾ ਹੀ ਸੂਆ ਇਹ ਵੀ। ਤੇ ਚਵਾ ਇਹਦਾ ਵੀ ਦੇਖ ਸਕਦੇ, ਬਿਲਕੁਲ ਹੱਥ ਦੀ ਚਵਾਈ ਵਾਲਾ ਵਧੀਆ ਥਣ ਜਿਹੜਾ ਲੱਗਾ। ਠੀਕ ਹੈ ਜੀ। ਇੱਕ ਮਿੰਟ ਥਣ ਦਿਖਾ ਦਈਏ ਤੇ ਫਿਰ ਤੋਂ ਖੋਲੋ, ਫਿਰ ਤੋੜ ਦਈਏ ਇਹਨਾਂ ਨੂੰ।
ਬਾਕੀ
ਬਾਕੀ ਤਿੰਨੇ ਜਿਹੜੀਆਂ ਜਰਸੀ 'ਚ ਆ, ਗਰਮੀਆਂ 'ਚ ਚੋਣ ਵਾਲੀਆਂ ਗਾਵਾਂ ਤੇ ਹੈ ਵੀ ਸਾਫ ਸੁਥਰੀਆਂ ਠੰਡੀਆਂ ਧੀਰੀਆਂ ਵਾ ਜਿਹੜੀਆਂ। ਕੱਦ ਕਾਠ ਇਹਦਾ ਵੀ ਉੱਚਾ ਤੇ ਥੱਲਿਆਂ ਵੀ ਸਫਾਈ ਤੇ ਤਿਆਰ ਹੋਈ ਜੇ। ਥੋੜਾ ਡਰਦੀ ਡਰਦੀ ਜੀ ਆ ਸਾਡੇ ਤੋਂ।
ਬਾਕੀ ਬਹੁਤ ਠੰਡੀਆਂ ਧੀਰੀਆਂ।
ਤੇ ਕਿੰਨਾ ਵੀਰ ਜੀ ਰੱਖੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ 48,000 ਰੁਪਈਆ ਮੰਗਦੇ ਆ।
48,000 ਆ।
ਹਾਂਜੀ, 46 ਦੀ ਦੇ ਦਾਂਗੇ ਜੀ, 45 ਦੀ ਦੇ ਦਾਂਗੇ ਹਰਪ੍ਰੀਤ ਜੀ।
ਇਹ ਕਿੰਨੇ ਦੀ ਦੇ ਦੇਣੀ? 45 ਦੀ ਦੇ ਦਈਏ। ਠੀਕ ਹੈ, ਤੇ ਬਾਕੀ ਕੋਈ ਫੋਨ ਲਾਵੇ
ਕੋਈ ਗੱਲ ਨਹੀਂ, ਬਾਕੀ ਛੋਟ ਛਾਟ ਪਤਾ ਕਰਾਂਗੇ ਜ਼ਰੂਰ।
ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ, ਹਨਾ?
ਜੋ ਆਖੋਗੇ ਹੋਏਗਾ ਤੇਰੀ।
ਠੀਕ ਹੈ, ਤੇ ਬਸ ਇੱਕ ਵਾਰੀ ਫੋਨ ਲਾਵੇ ਜ਼ਰੂਰ ਜਿਹੜੇ ਕੋਈ ਵੀਰ ਦੇ ਪਸੰਦ ਆਉਂਦੀ ਹੈ। ਬਾਕੀ ਇਹ ਹੈ ਕਿ ਕੋਈ ਚਲੋ ਵੈੜਾਂ ਵੀ ਚਲੋ ਸੋਹਣੀਆਂ ਵਾ, ਸਾਫ ਸੁਥਰੀਆਂ ਵਾ, ਠੰਡੀਆਂ ਧੀਰੀਆਂ ਵਾ। ਹੁਣ ਇੱਕ ਆ ਗੱਭਣ ਆ ਜਿਹੜੀ, ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ ਠੰਡੀ ਜੀ, ਇਹ ਵੀ ਹਰਪ੍ਰੀਤ ਜੀ ਕੋਈ 12-13 ਕਿਲੋ ਤੋਂ ਆਰਾਮ ਨਾਲ ਚਵਾਈ ਜਾਊਗੀ।
ਅੱਛਾ, 12-13 ਦੇ ਲਾਗੇ ਵੀ ਚਵਾਈ ਜਾਊਗੀ, ਹਨਾ?
ਹਾਂਜੀ
ਤੇ ਇਹ ਕਿੰਨਾ ਕੁ ਟਾਈਮ ਲੈ ਜਾਊਗੀ?
ਟਾਈਮ ਵੀਰ ਜੀ ਇਹ 5-4 ਦਿਨ ਲੱਗ ਜੂਗੀ।
ਤੇ ਉਸ ਤਰ੍ਹਾਂ ਠੰਡੀ ਧੀਰੀ ਆ ਵੀ?
ਠੰਡੀ ਹੈ। ਹਾਂਜੀ, ਠੰਡੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਇਹ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਥਣ ਜਿਹੜਾ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ। ਕਈ ਵਾਰੀ ਪਸ਼ੂ ਜਿਹੜਾ ਬਾਹਰ ਦੇ ਬੰਦੇ ਤੋਂ ਡਰ ਜਾਂਦਾ ਵਾ, ਡਾਕਟਰ ਦਾ ਭੁਲੇਖਾ ਵੀ ਕਈ ਵਾਰੀ ਪੈ ਜਾਂਦਾ। ਬਾਕੀ ਤਿਆਰ ਇਹ ਵੀ ਚੰਗੀ ਹੋਣ ਦੀ ਥੱਲਿਓ। ਤੇ ਇਹਦਾ ਕਿੰਨਾ ਰੱਖਣਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 35,000 ਰੁਪਈਆ ਕਰਦੇ ਆ, 32 ਦੀ ਦੇ ਦਾਂਗੇ ਜੀ।
ਅੱਛਾ, 32,000 ਦੀ ਦੇ ਦੋਗੇ। ਤੇ ਬਾਕੀ ਚਲੋ ਮੌਕੇ ਤੇ ਥੋੜੀ ਬਹੁਤ ਛੋਟ।
ਮੌਕੇ ਤੇ ਹੋਰ ਵੀਰ ਜੀ ਕੋਈ ਵੀਰ ਭਰਾ ਫੋਨ ਲਾਵੇ, ਮਾਨਤਾਨ ਕਰਾਂਗੇ ਜ਼ਰੂਰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੀਆਂ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ, ਆਪਣੇ ਹੱਥੀਂ ਚਵਾਈ ਕਰਕੇ। ਜੇ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।